ਮਸ਼ੀਨਾਂ ਨਾਲ ਕੰਮ ਆਪਣਾ ਡਾਊਨ ਹੋਈ ਜਾਂਦਾ ਹੈ।
ਮਸ਼ੀਨਾਂ, ਮਸ਼ੀਨੀ ਯੁੱਗ ਦਾ ਨੁਕਸਾਨ ਤਾਂ ਹੋਇਆ ਹੀ ਹੈ ਥੋੜਾ ਜਿਹਾ।
ਹਾਂ ਹਾਂ ਹੁੰਦਾ ਹੀ ਹੈ। ਹੁਣ ਕਿੱਥੇ ਮਸ਼ੀਨੀ ਵਾਲਾ, ਕਿੱਥੇ ਹੱਥ ਦਾ ਬਣਾਉਣਾ।
ਨਹੀਂ ਸਿੱਖਦੇ ਆ।
ਉਹ ਨਹੀਂ ਸਿੱਖਦੇ ਨਾ।
ਨਾ, ਕੰਮ ਹੀ ਨਹੀਂ ਰਿਹਾ ਇਹ, ਕਿੱਥੋਂ ਸਿੱਖਣਗੇ?
ਵੈਸੇ ਤਾਂ ਅੱਜ ਕੱਲ੍ਹ ਨਾ ਮਸ਼ੀਨੀ ਯੁੱਗ ਹੈ, ਇਹ ਚੀਜ਼ਾਂ
ਮਸ਼ੀਨ ਮਸ਼ੀਨੀ ਯੁੱਗ ਤਾਂ ਹੈ, ਪਰ ਜਿਹੜਾ ਕੰਮ ਭਾਈ ਹੱਥ ਨਾਲ ਹੋਣਾ, ਉਹ ਹੱਥ ਨਾਲ ਹੀ ਹੋਣਾ ਵਾ।
ਬਸ ਯਾਨੀ ਕਿ ਸੈਂਕੜੇ ਦੇ ਵਿੱਚ ਹੀ ਗਿਣਤੀ ਰਹਿ ਗਈ।
ਹਾਂ ਹਾਂ, ਬਸ ਬਸ ਬਸ।
ਗਿਣਤੀ ਦੇ ਚਾਰ ਛੇ ਘਰ ਹੋਣਗੇ ਜੋ ਇਸ ਕਿੱਤੇ ਨੂੰ ਹਲੇ ਵੀ ਅਪਣਾਉਂਦੇ ਹੈ। ਕਰਦੇ ਹੋ, ਕਿਹੜੇ ਲੋਹੇ ਦਾ ਇਸਤੇਮਾਲ ਕਰਦੇ ਹੋ ਤੁਸੀਂ?
ਆਪਣਾ ਪੁਰਾਣਾ ਲੋਹਾ ਲਿਆਉਂਦੇ ਆ ਜੀ, ਉਹਨਾਂ ਨੂੰ ਬਣਾਉਂਦੇ ਆ।
ਪਰ ਨਵੀਂ ਪੀੜ੍ਹੀ ਨੂੰ ਇੰਨੀ ਬਚਤ ਹੀ ਹੈ ਨਹੀਂ ਵੀ ਉਹ ਇਹ ਕੰਮ।
ਹਾਂ, ਨਵੀਂ ਨਵੀਂ ਪੀੜ੍ਹੀ ਨੂੰ ਨਹੀਂ ਹੈਗੀ, ਨਵੀਂ ਪੀੜ੍ਹੀ ਨੂੰ ਪਤਾ ਹੀ ਨਹੀਂ ਹੈਗਾ ਹੁਣ ਇਸ ਦਿਨ।
ਮਿਹਨਤ ਮਜ਼ਦੂਰੀ ਕਰੀਦੀ ਆ, ਪੇਟੀਆਂ ਚੱਕੀ ਦੀਆਂ ਟਰਾਂਸਪੋਰਟ ਤੇ, ਤੇ ਉਹਦੇ ਲਈ ਈਜ਼ੀ ਚੱਕੀ ਜਾਂਦੀਆਂ ਭਾਈ।
ਮੈਂ ਸੁਣਿਆ ਕਿ ਰਾਜਸਥਾਨ ਦੇ ਲੋਕ ਜ਼ਿਆਦਾਤਰ ਇਹ ਕੰਮ ਕਰਦੇ ਆ।
ਹਾਂਜੀ ਹਾਂਜੀ, ਰਾਜਸਥਾਨ ਦੇ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਸੌ ਸੁਨਾਰ ਦੀ ਤੇ ਇੱਕ ਲੋਹਾਰ ਦੀ ਕਹਾਵਤ ਤੁਸੀਂ ਕਈ ਵਾਰ ਸੁਣੀ ਹੋਏਗੀ, ਪਰ ਅੱਜ ਕੱਲ ਦੇ ਮਸ਼ੀਨੀ ਯੁੱਗ ਦੇ ਵਿੱਚ ਇਹ ਲੋਹਾਰ ਦੀਆਂ ਸੱਟਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਖੁੱਝਦੀਆਂ ਜਾ ਰਹੀਆਂ ਨੇ, ਗਾਇਬ ਹੁੰਦੀਆਂ ਜਾ ਰਹੀਆਂ ਨੇ। ਪਰ ਇੱਥੇ ਟਰਾਂਸਪੋਰਟ ਨਗਰ ਦੇ ਸੜਕ ਦੇ ਬਿਲਕੁਲ ਕਿਨਾਰੇ ਕੁਝ ਲੋਹਾਰ ਵੀਰ ਬੈਠੇ ਹੋਏ ਹੈ ਜੋ ਲੋਹੇ ਨੂੰ ਤਪਾ ਕੇ ਆਕਾਰ ਦਿੰਦੇ ਹੋਏ ਨਜ਼ਰ ਆ ਰਹੇ ਹੈ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਬਣਾ ਰਹੇ ਨੇ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਪੁਰਾਣੇ ਲੋਹੇ ਦਾ ਕਿੰਨਾ ਖੂਬਸੂਰਤ ਇਸਤੇਮਾਲ ਕਰਦੇ ਹੋਏ ਆਪਣੀ ਰੋਜ਼ੀ ਰੋਟੀ ਇਹ ਕਮਾ ਰਹੇ ਨੇ। ਇਹ ਲੋਹਾਰ ਭਰਾ ਜੋ ਆਪਣੇ ਹੱਥਾਂ ਦੀ ਮਿਹਨਤ ਅਤੇ ਆਪਣੀ ਕਲਾ ਦੇ ਨਾਲ ਲੋਹੇ ਨੂੰ ਪਿਘਲਾ ਕੇ ਆਕਾਰ ਦਿੰਦੇ ਹੋਏ ਨਜ਼ਰ ਆ ਰਹੇ ਹੈ। ਪੁਰਾਣਾ ਲੋਹਾ ਵੀ ਇਸਤੇਮਾਲ ਹੋ ਜਾਂਦਾ ਹੈ ਔਰ ਗਾਹਕਾਂ ਨੂੰ ਸਸਤੀ ਚੀਜ਼ ਵੀ ਮਿਲ ਜਾਂਦੀ ਹੈ। ਇੱਥੇ ਕੁੰਡੀਆਂ ਤੋਂ ਲੈ ਕੇ ਸੱਬਲ, ਕੁਲਾੜੀਆਂ ਅਤੇ ਖੁਰਪੀਆਂ, ਹੋਰ ਕਈ ਚੀਜ਼ਾਂ ਜਿਹੜੀਆਂ ਨੇ ਉਹ ਢਾਲ ਕੇ ਤਿਆਰ ਕੀਤੀਆਂ ਜਾ ਰਹੀਆਂ ਨੇ। ਔਰ ਸਭ ਤੋਂ ਬੜੀ ਗੱਲ ਹੈ, ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇੱਕ ਜਿਹੜੀ ਇਹ ਛੈਣੀ ਤਿਆਰ ਕੀਤੀ ਜਾ ਰਹੀ ਹੈ ਪੁਰਾਣੇ ਲੋਹੇ ਨੂੰ ਢਾਲ ਕੇ। ਪੁਰਾਣਾ ਲੋਹਾ ਹੈ, ਕਿਸੇ ਚੀਜ਼ 'ਚ ਪਹਿਲਾਂ ਇਸਤੇਮਾਲ ਹੋਇਆ, ਫਿਰ ਉਹਨੂੰ ਆਕਾਰ ਦੇ ਕੇ ਛੈਣੀ ਦਾ ਰੂਪ ਦਿੱਤਾ ਜਾ ਰਿਹਾ ਔਰ ਨਾਲ ਦੀ ਨਾਲ ਪਾਣੀ ਦੇ ਵਿੱਚ ਡੁਬੋ ਕੇ ਉਹਨੂੰ ਸਖਤ ਵੀ ਕੀਤਾ ਜਾ ਰਿਹਾ। ਇਹ ਇੱਕ ਤਰੀਕਾ ਹੈਗਾ ਜੋ ਕਿਤੇ ਨਾ ਕਿਤੇ ਖੁੰਝਦਾ ਜਾ ਰਿਹਾ। ਤੁਹਾਨੂੰ ਇੱਥੇ ਕਿਨਾਰੇ ਤੇ ਬੈਠੇ ਹੋਰ ਕਈ ਲੋਹਾਰ ਨੇ ਜਿਹੜੇ ਮੋਟੇ-ਮੋਟੇ ਲੋਹੇ ਨੂੰ ਤੁਸੀਂ ਇਹ ਦੇਖ ਸਕਦੇ ਹੋ ਕਿ ਕਿੱਡਾ ਮਜ਼ਬੂਤ ਹਥੌੜਾ ਹੈ ਇਹ, ਜਿਹੜਾ ਇਹ ਇਸਤੇਮਾਲ ਕਰਦੇ ਹੋਏ ਐਡੀ ਮਜ਼ਬੂਤ ਧਾਤੂ ਨੂੰ ਆਕਾਰ ਦਿੰਦੇ ਨੇ, ਉਹਨੂੰ ਢਾਲਦੇ ਨੇ, ਉਹਨੂੰ ਨਵਾਂ ਰੂਪ ਦਿੰਦੇ ਨੇ। ਗੱਲਬਾਤ ਕਰਾਂਗੇ ਇਹਨਾਂ ਨਾਲ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਇਹ ਤਿਆਰ ਕਰਦੇ ਨੇ ਔਰ ਖਾਸ ਕਰਕੇ ਲੋਹਾਰ ਕਿਤੇ ਨਾ ਕਿਤੇ ਖੁੰਝਦੇ ਜਾ ਰਹੇ ਨੇ, ਉਹ ਚੀਜ਼ਾਂ ਖੁੰਝਦੀਆਂ ਜਾ ਰਹੀਆਂ ਨੇ ਜੋ ਕਦੀ ਸਾਨੂੰ ਆਮ ਦਿਖਾਈ ਦਿੰਦੀਆਂ ਸੀਗੀਆਂ। ਔਰ ਉਹ ਕਹਾਵਤਾਂ ਵੀ ਕਿ ਸੌ ਸੁਨਾਰ ਦੀ ਤੇ ਇੱਕ ਲੁਹਾਰ ਦੀ, ਉਹਦਾ ਕਾਰਨ ਹੀ ਹੈ ਕਿ ਲੁਹਾਰ ਦੇ ਹੱਥ ਦੀ ਸੱਟ ਇੱਦਾਂ ਦੀ ਹੈ ਕਿ ਲੋਹੇ ਨੂੰ, ਮਜ਼ਬੂਤ ਤੋਂ ਮਜ਼ਬੂਤ ਲੋਹੇ ਨੂੰ ਵੀ ਇੱਕ ਨਵਾਂ ਆਕਾਰ ਦੇ ਦਿੰਦੀ ਹੈ, ਇੱਕ ਨਵਾਂ ਰੂਪ ਦੇ ਦਿੰਦੀ ਹੈ। ਇਸ ਵਕਤ ਸੱਟ ਮਾਰਦੇ ਹੋਏ ਇਹਨਾਂ ਵੀਰ ਦੇ ਹੱਥ ਦੇ ਵਿੱਚ ਜਿਹੜੀ ਪਕੜ ਪਕੜੀ ਹੋਈ ਹੈ, ਉਹ ਵੀ ਇੰਨੀ ਜ਼ਿਆਦਾ ਤਪ ਜਾਂਦੀ ਹੈ ਕਿ ਉਹਨੂੰ ਪਾਣੀ ਦੇ ਵਿੱਚ ਡੁਬੋ ਕੇ ਠੰਡਾ ਕਰਨਾ ਪੈਂਦਾ ਹੈ। ਤੁਸੀਂ ਆਪ ਸੋਚ ਸਕਦੇ ਹੋ ਕਿ ਕਿੱਡੀ ਜ਼ਿਆਦਾ ਮਿਹਨਤ ਲੱਗਦੀ ਹੋਏਗੀ ਇਸ ਨੂੰ ਬਣਾਉਣ ਦੇ ਵਿੱਚ। ਔਰ ਨਾਲ ਹੀ ਸਭ ਤੋਂ ਬੜੀ ਗੱਲ ਹੈ ਰੀਸਾਈਕਲਿੰਗ, ਜਿਹੜੀ ਅਸੀਂ ਵੱਡੀਆਂ ਵੱਡੀਆਂ ਮਿੱਲਾਂ ਦੇ ਵਿੱਚ ਦੇਖਦੇ ਹਾਂ, ਉਹ ਇੱਥੇ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਗੱਲਬਾਤ ਕਰ ਲੈਂਦੇ ਹਾਂ। ਵੀਰੇ ਜੀ, ਇੱਕ ਮਿੰਟ ਦਿਓਗੇ? ਵੀਰੇ ਜੀ, ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਬਣਾਉਂਦੇ ਆ?
ਆਹੀ ਬਣਾਉਂਦੇ ਜੀ ਆਪਾਂ ਛੈਣੀਆਂ, ਕੁੰਡੀਆਂ, ਸੰਡਾਸੀਆਂ, ਨਾਲੇ ਹੁੱਕਾਂ ਟਰਾਲੀਆਂ ਦੀਆਂ।
ਅੱਛਾ, ਇਹ ਚੀਜ਼ਾਂ ਲੋਹਾਰ ਕਿਤੇ ਨਾ ਕਿਤੇ ਗਾਇਬ ਹੁੰਦੇ ਜਾ ਰਹੇ, ਹੱਥਾਂ ਦੀ ਮਿਹਨਤ ਉਹ ਕਿਤੇ ਨਾ ਕਿਤੇ ਖੁੰਝਦੀ ਜੀ ਜਾ ਰਹੀ ਹੈ।
ਬਸ ਜੀ ਜੀ ਤੇ ਹੁਣ ਤਾਂ ਮਸ਼ੀਨਾਂ ਚੱਲ ਪਈਆਂ ਜੀ, ਮਸ਼ੀਨਾਂ ਨਾਲ ਕੰਮ ਆਪਣਾ ਡਾਊਨ ਹੋਈ ਜਾਂਦਾ ਹੈ।
ਮਸ਼ੀਨਾਂ, ਮਸ਼ੀਨੀ ਯੁੱਗ ਦਾ ਨੁਕਸਾਨ ਤਾਂ ਹੋਇਆ ਹੀ ਹੈ ਥੋੜਾ ਜਿਹਾ।
ਆ ਹੁੰਦਾ ਹੀ ਹੈ, ਹੁਣ ਕਿੱਥੇ ਮਸ਼ੀਨੀ ਵਾਲਾ, ਕਿੱਥੇ ਹੱਥ ਦਾ ਬਣਾਉਣਾ।
ਹੂੰ ਅੱਛਾ, ਜਿਹੜੀਆਂ ਜਿਹੜੀਆਂ ਚੀਜ਼ਾਂ ਦਾ ਤੁਸੀਂ ਨਿਰਮਾਣ ਕਰਦੇ ਹੋ, ਕਿਹੜੇ ਲੋਹੇ ਦਾ ਇਸਤੇਮਾਲ ਕਰਦੇ ਹੋ ਤੁਸੀਂ?
ਆਪਣਾ ਪੁਰਾਣਾ ਲੋਹਾ ਲਿਆਉਂਦੇ ਆ ਜੀ, ਉਹਨਾਂ ਨੂੰ ਬਣਾਉਂਦੇ ਆ।
ਅੱਛਾ, ਪੁਰਾਣਾ ਲੋਹਾ ਲਿਆ ਕੇ ਉਹਨੂੰ ਨਵਾਂ ਆਕਾਰ ਦਿੰਦੇ ਹੋ।
ਹਾਂ ਹਾਂਜੀ ਹਾਂਜੀ ਹਾਂਜੀ
ਅੱਛਾ, ਜਿਹੜੀਆਂ ਮੈਂ ਖੁੰਡੀਆਂ ਦੇਖੀਆਂ ਸੀ, ਕੋਈ ਕਿਸੇ ਟਰੱਕ ਦਾ ਐਕਸਲ ਹੈ, ਕੋਈ ਕਿਸੇ ਚੀਜ਼ ਦਾ ਪਟਾ ਹੈ, ਇਹ ਇਹਨਾਂ ਚੀਜ਼ਾਂ ਨੂੰ ਤੁਸੀਂ ਖਰੀਦ ਕੇ ਦੁਬਾਰਾ ਨਵਾਂ ਬਣਾ ਦਿੰਦੇ ਹੋ?
ਹਾਂਜੀ ਹਾਂਜੀ ਨਵਾਂ ਬਣਾ ਦਿੰਦੇ, ਜਿੱਦਾਂ ਉਹਦੇ ਛੈਣੀਆਂ ਬਣਾਉਣੀ ਹੋ ਗਈ ਜਾਂ ਕੁਝ ਹੋਰ ਬਣਾਉਣਾ ਹੋ ਗਿਆ, ਉਹ ਬਣਾ ਦਿੰਦੇ ਆ।
ਹਾਂ। ਅੱਛਾ, ਕਿਹੜਾ ਕਿਹੜੇ ਚੀਜ਼ਾਂ ਦਾ ਇਸਤੇਮਾਲ ਜ਼ਿਆਦਾ ਕਰਦੇ ਹੋ ਲੋਹੇ ਦਾ?
ਆਪਾਂ ਛੈਣੀਆਂ ਦਾ, ਕੁੰਡੀਆਂ, ਸੰਡਾਸੀਆਂ, ਇਹ ਚੀਜ਼ ਜ਼ਿਆਦਾ ਵਿਕਦੀ ਹੈ।
ਤੇ ਇਹ ਪੁਰਾਣਾ ਲੋਹਾ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਹੁੰਦਾ ਹੈ, ਕਿੱਥੇ ਇਸਤੇਮਾਲ ਹੋਇਆ ਹੁੰਦਾ ਪਹਿਲਾਂ?
ਇਹ ਇਹ ਪਹਿਲਾਂ ਬਸ ਇਹੀ ਹੁੰਦਾ ਹੈ, ਇਹਨਾਂ 'ਚ ਮਕਾਨਾਂ 'ਚ ਪੁਰਾਣਾ ਸਰੀਆ ਲੱਗਦਾ ਹੈ, ਐਕਸਲ ਟੁੱਟੇ ਹੋਏ ਆ ਗੱਡੀਆਂ ਦੇ ਆ ਜਾਂਦੇ ਆ, ਉਹਨਾਂ ਦੇ ਘਰ ਬਣਾ ਦਿੰਦੇ ਜੂ।
ਜਿਹੜੇ ਉਹ ਪਟੇ ਜੇ ਉਹ ਪਾਏ ਹੁੰਦੇ ਹਨ।
ਹਾਂ, ਪਟੇ ਜੇ ਰਕਾਬਾਂ ਹੁੰਦੀ ਹੈ ਗੱਡੀ ਦੀ, ਉਹਨਾਂ ਦੀ ਛੈਣੀਆਂ ਬਣਾ ਦਿੰਦੇ ਆ।
ਹਾਂ, ਠੀਕ ਹੈ। ਅੱਛਾ, ਕਿੰਨੇ ਕੁ ਲੋਕ ਹੁਣ ਹੋਣਗੇ ਇਸ ਕਿੱਤੇ ਦੇ ਵਿੱਚ ਕੰਮ ਕਰਨ ਵਾਲੇ
ਇਸ ਟਾਈਮ ਇੱਥੇ ਤੋਂ ਜ਼ਿਆਦਾ ਨਹੀਂ, ਇੱਥੇ ਤੋਂ ਛੇ ਸੱਤ ਘਰ ਹੀ ਹੈ।
ਜਿਹੜੇ ਹੁਣ ਲੱਗਦੇ ਆ ਕਰਦੇ ਆ?
ਹਾਂ ਹਾਂ, ਵੈਸੇ ਹਿਮਾਚਲ ਬਹੁਤ ਹੈਗੇ, ਹਿਮਾਚਲ ਪਏ ਆਪਣੇ ਬੰਦੇ ਉੱਥੇ, ਉੱਥੇ ਦਸ ਬਾਰਾਂ ਪਏ ਉੱਥੇ ਵੀ, ਹਿਮਾਚਲ ਵੀ।
ਬਸ ਯਾਨੀ ਕਿ ਸੈਂਕੜੇ ਦੇ ਵਿੱਚ ਹੀ ਗਿਣਤੀ ਰਹਿ ਗਈ।
ਹਾਂ ਹਾਂ, ਬਸ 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 ਜ਼ਿਆਦਾ।
ਅੱਛਾ, ਕਾਰਨ ਕੀ ਹੈ, ਛੱਡਦੇ ਕਿਉਂ ਜਾ ਰਹੇ? ਨਵੀਂ ਪੀੜ੍ਹੀ ਕਿਆ ਧਿਆਨ ਨਹੀਂ ਦਿੰਦੀ ਜਾਂ ਉਹਨਾਂ ਦਾ ਰੁਝਾਨ ਨਹੀਂ ਹੈ?
ਬਸ ਨਵੀਂ ਪੀੜ੍ਹੀ ਅੱਗੇ ਕੰਮ ਹੈ ਸਿੱਖਦੇ ਨਹੀਂ ਨਾ, ਕੋਈ ਕੰਮ ਹੈਗਾ। ਹੂੰ, ਜੇ ਕੰਮ ਹੋ ਤਾਂ ਬੰਦਾ ਸਿੱਖੇ ਵੀ। ਹੁਣ ਦੂਜੀ ਦੂਜੀ ਬਸ ਆਪਣੀ ਚਲੀ ਜਾਂਦੇ, ਕੋਈ ਨੌਕਰੀ ਤੇ ਲੱਗ ਜਾਂਦਾ ਹੈ, ਕੋਈ ਕਿਆ ਚੀਜ਼ ਤੇ ਲੱਗ ਜਾਂਦਾ, ਕੋਈ ਦਿਹਾੜੀ ਜਾ ਰਿਹਾ, ਬਸ ਇਹ ਹੋ ਰਹੀ ਹੈ, ਤਾਂ ਹੀ ਉਹ ਛੱਡੇ ਜਾਂਦੇ ਪਏ ਆ।
ਬਿਲਕੁਲ। ਅੱਛਾ, ਜੋ ਕਹਿੰਦੇ ਹੁੰਦੇ ਸੀ ਨਾ ਕਿ ਆਪਣਾ ਕਿੱਤਾ ਆਪਣਾ ਹੀ ਹੁੰਦਾ, ਆਪਣੇ ਹੱਥਾਂ ਦਾ ਆਪਣੀ ਮਿਹਨਤ ਆਪਣੀ ਹੁੰਦੀ ਹੈ।
ਹਾਂ, ਆਪਣੀ ਮਿਹਨਤ ਆਪਣੀ ਹੁੰਦੀ ਹੈ। ਹੁਣ ਦੇਖੋ, ਕਿਸੇ ਅੱਗੇ ਹੱਥ ਨਹੀਂ ਫੈਲਾਇਆ, ਕਿਸੇ ਅੱਗੇ ਕੁਝ ਨਹੀਂ ਕਰਿਆ, ਆਪਣਾ ਕਮਾਇਆ, ਆਪਣਾ ਖਾਇਆ।
ਪਰ ਨਵੀਂ ਪੀੜ੍ਹੀ ਨੂੰ ਇੰਨੀ ਬਚਤ ਹੀ ਹੈ ਨਹੀਂ ਵੀ ਉਹ ਇਹ ਕੰਮ
ਹਾਂ, ਨਵੀਂ ਨਵੀਂ ਪੀੜ੍ਹੀ ਨੂੰ ਨਹੀਂ ਹੈਗੀ, ਨਵੀਂ ਪੀੜ੍ਹੀ ਨੂੰ ਪਤਾ ਹੀ ਨਹੀਂ ਹੈਗਾ ਹੁਣ ਇਸ ਦਾ। ਇਹ ਤਾਂ ਬਸ ਆਪਾਂ ਬੈਠੇ ਆ, ਕਰੀ ਜਾ ਰਹੇ ਗੁਜ਼ਾਰਾ ਆਪਣਾ। ਠੀਕ।
ਤੇ ਆਪਣਾ ਗੁਜ਼ਾਰਾ ਕਰਦੇ ਆ। ਅੱਛਾ, ਜ਼ਿਆਦਾਤਰ ਇਹ ਅ, ਮੈਂ ਸੁਣਿਆ ਕਿ ਰਾਜਸਥਾਨ ਦੇ ਲੋਕ ਜ਼ਿਆਦਾਤਰ ਇਹ ਕੰਮ ਕਰਦੇ ਆ।
ਹਾਂਜੀ ਹਾਂਜੀ, ਰਾਜਸਥਾਨ ਦੇ।
ਤੁਸੀਂ ਕਿੱਥੋਂ ਦੇ ਹੋ?
ਰਾਜਸਥਾਨ ਦੇ ਹਾਂ ਜੀ।
ਰਾਜਸਥਾਨ ਦੇ, ਕਿਉਂਕਿ ਰਾਜਸਥਾਨ ਦੇ ਲੋਕ ਲੋਹੇ ਨੂੰ ਢਾਲਣ ਦੇ ਵਿੱਚ ਮੰਨੇ ਜ- ਪਰਮੰਨੇ ਜਾਂਦੇ ਸੀਗੇ। ਤਲਵਾਰਾਂ ਉਸ ਵਕਤ ਰਾਜਸਥਾਨ ਦੀਆਂ ਕਹਿੰਦੇ ਅ, ਆਪਣੇ ਪੂਰੀ ਦੁਨੀਆ 'ਚ ਜਾਣੀਆਂ ਜਾਂਦੀਆਂ ਸੀ।
ਬਾ ਪਹਿਲਾਂ ਦਾ ਤਾਂ ਹੁਣ ਪਤਾ ਨਹੀਂ ਹੈ, ਹੁਣ ਪਹਿਲੀ ਪੀੜ੍ਹੀ ਕਿਆ ਕਰਦੀ ਕਿਆ ਨਹੀਂ। ਹੁਣ ਹੁਣ ਦਾ ਆਹੀ ਲੋਹੇ ਦਾ ਹੀ ਕੰਮ ਕਰਦੇ ਸੀ ਆਪਣੇ ਵੀ।
ਤੁਹਾਡੇ ਬਜ਼ੁਰਗ ਕੀ ਕਰਦੇ ਸੀਗੇ? ਅੱਛਾ, ਤੁਸੀਂ ਆਪਣੇ ਬਜ਼ੁਰਗਾਂ ਤੋਂ ਹੀ ਸਿੱਖਿਆ ਸੀ?
ਹਾਂ, ਬਜ਼ੁਰਗਾਂ ਦਾ ਸਿੱਖਿਆ ਸਾਰਾ।
ਤੇ ਆਪਣੀ ਅੱਗੇ ਤੁਹਾਡੇ ਬੱਚੇ
ਬਾ ਬੱਚੇ ਹੁਣ ਅੱਗੇ ਨੌਕਰੀ ਕਰਦੇ ਆ, ਕੋਈ ਦਿਹਾੜੀ ਜਾ ਰਿਹਾ, ਇਹ ਕੰਮ ਨਹੀਂ ਕਰ ਰਹੇ ਹੁਣ।
ਇਹ ਕੰਮ ਨਹੀਂ ਕਰਦੇ? ਤਾਂ ਇਹ ਚੀਜ਼ ਹੈਗੀ ਹੈ ਕਿ ਕਿਤੇ ਨਾ ਕਿਤੇ ਲੋਹਾਰ ਜਿਹੜੇ ਨੇ, ਹੁਣ ਉਹਨਾਂ ਦੀ ਨਵੀਂ ਪੀੜ੍ਹੀ ਜਿਹੜੀ ਹੈ ਉਹ ਇਸ ਕੰਮ ਤੋਂ ਵਾਂਝੀ ਹੁੰਦੀ ਜਾਂਦੀ ਹੈ, ਕਿਉਂਕਿ ਮਿਹਨਤ ਜ਼ਿਆਦਾ ਹੈ, ਬਚਤ ਘੱਟ ਹੈ। ਪਰ ਇੱਥੇ ਤੁਸੀਂ ਦੇਖੋ, ਪਹਿਲਾਂ ਇਸੀ ਤਰ੍ਹਾਂ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਤਿਆਰ ਕੀਤੀਆਂ ਜਾਂਦੀਆਂ ਸੀ। ਇੱਕ ਤਾਂ ਰੀਸਾਈਕਲ ਹੋ ਜਾਂਦਾ ਲੋਹਾ, ਔਰ ਦੂਸਰਾ ਸਭ ਤੋਂ ਬੜੀ ਗੱਲ ਹੈ ਕਿ ਗ੍ਰਾਹਕਾਂ ਨੂੰ ਵੀ ਚੀਜ਼ ਜਿਹੜੀ ਹੈ ਉਹ ਸਸਤੀ ਮਿਲ ਜਾਂਦੀ ਹੈ। ਇਹ ਤੁਹਾਨੂੰ ਦੱਸ ਦਈਏ ਕਿ ਟਰਾਂਸਪੋਰਟ ਨਗਰ ਦੇ ਵਿੱਚ ਜਿਹੜੇ ਖਰਾਬ ਵਹੀਕਲਸ ਹੋ ਜਾਂਦੇ ਆ, ਟਰੱਕ ਦਾ ਸਮਾਨ ਜਿਹੜੇ ਬਦਲਦੇ ਆ, ਉਹ ਇਹ ਲੋਹਾ ਲੈ ਕੇ ਆਉਂਦੇ ਆ। ਤੁਹਾਨੂੰ ਇੱਕ ਪੁਰਾਣਾ ਲੋਹਾ ਵੀ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਦਾ ਉਹ ਲੋਹਾ ਹੁੰਦਾ ਹੈ, ਜਿਹਨੂੰ ਇਹ ਢਾਲਦੇ ਆ, ਉਹ ਢਾਲ ਕੇ ਬਣਾਉਂਦੇ ਆ। ਜਿਸ ਤਰ੍ਹਾਂ ਇੱਥੇ ਇੱਕ ਇਹ ਸੂਆ ਬਣਾਇਆ ਹੋਇਆ ਹੈ, ਤੁਹਾਨੂੰ ਦੱਸ ਦਈਏ ਕਿ ਇਹ ਐਕਸਲ ਹੈ। ਐਕਸਲ ਦਾ ਰੂਪ ਇਹਨਾਂ ਨੇ ਇਸ ਤਰ੍ਹਾਂ ਦੇ ਨਾਲ ਢਾਲ ਕੇ ਇਹਨੂੰ ਬਣਾ ਦਿੱਤਾ ਹੈ। ਔਰ ਪੁਰਾਣੇ ਲੋਹੇ ਨੂੰ ਜਿਸ ਤਰ੍ਹਾਂ ਇਹ ਵੀ ਇਹ ਐਕਸਲ ਹੈ, ਇਹ ਐਕਸਲ ਹੈ ਕਿਸੇ ਗੱਡੀ ਦਾ, ਔਰ ਇਹਨੂੰ ਹੁਣ ਐਕਸਲ ਨੂੰ ਜਿਹੜਾ ਹੈ ਛੈਣੀ ਦੇ ਰੂਪ ਦੇ ਵਿੱਚ ਇਹਨਾਂ ਨੇ ਢਾਲ ਦਿੱਤਾ ਹੈਗਾ। ਔਰ ਹੱਥਾਂ ਦੀ ਮਿਹਨਤ ਦੇ ਨਾਲ ਇਹ ਸਾਰੀਆਂ ਚੀਜ਼ਾਂ ਬਣਾਉਂਦੇ ਨੇ। ਔਰ ਇੱਧਰ ਹੁਣ ਮੇਹ ਦੇ ਚੰਦ ਕੁ ਘਰ ਰਹਿ ਗਏ ਨੇ, ਗਿਣਤੀ ਦੇ ਚਾਰ ਛੇ ਘਰ ਹੋਣਗੇ ਜੋ ਇਸ ਕਿੱਤੇ ਨੂੰ ਹਲੇ ਵੀ ਅਪਣਾਉਂਦੇ ਹੈ, ਪਰ ਨਵੀਂ ਪੀੜ੍ਹੀ ਜਿਹੜੀ ਹੈ ਉਹ ਦੂਰ ਹੁੰਦੀ ਜਾਂਦੀ ਹੈ। ਅੱਛਾ, ਕਹਿ ਰਹੇ ਕਿ ਨਵੀਂ ਪੀੜ੍ਹੀ ਇਸ ਕੰਮ ਤੋਂ ਦੂਰ ਹੁੰਦੀ ਜਾਂਦੀ ਹੈ ਕਿਉਂਕਿ ਬਚਤ ਘੱਟ ਹੈ।
ਹਾਂ, ਹੁਣ ਕੰਮ ਕੁਮ ਤੋਂ ਰਿਹਾ ਨਹੀਂ ਹੈ, ਤਾਂ ਕਰਕੇ ਹੁਣ ਹੋ ਰਹੇ।
ਅੱਛਾ, ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਖਰੀਦਦੇ ਹੋ ਲੋਹੇ ਦੀਆਂ, ਔਰ ਜਿਹਦੇ ਤੋਂ ਫਿਰ ਇਹ ਨਵੀਆਂ ਚੀਜ਼ਾਂ ਬਣਾ ਲੈਂਦੇ ਹੋ, ਕਿਹੜੀ-ਕਿਹੜੀ ਚੀਜ਼ ਤੁਹਾਡੇ ਕੰਮ ਆ ਜਾਂਦੀ ਹੈ?
ਸਰੀਆ ਆ ਜਾਂਦਾ, ਕਬਾੜੀ ਆ ਜਾਂਦੀ ਹੈ, ਐਕਸਲ ਆ ਜਾਂਦਾ ਹੈ, ਇਹ ਚੀਜ਼ਾਂ ਕੰਮ ਆ ਜਾਂਦੀ ਹੈ ਸਾਡੇ।
ਅੱਛਾ, ਇਹ ਇਹਨਾਂ ਤੋਂ ਫਿਰ ਕੀ ਕੀ ਬਣ ਸਕਦਾ ਹੈ?
ਇਹਨੇ ਛੈਣੀਆਂ ਬਣਾਉਂਦੀ ਆ, ਕੁਲਾੜੀ ਵੀ ਬਣਾਉਂਦੇ ਆ, ਕੁੰਡੀਆਂ ਬਣਾਉਂਦੇ ਆ, ਬਸ।
ਅੱਛਾ, ਮੰਗ ਹੈਗੀ ਹੈ, ਲੋਕ ਆ ਮੈਂ ਦੇਖਿਆ ਸੀ ਰੁਕਦੇ ਆ ਸਪੈਸ਼ਲੀ ਆ ਕੇ ਅ, ਪੁੱਛਦੇ ਆ ਵੀ ਕਿਹੜੀ ਕਿਹੜੀ ਚੀਜ਼ ਇਹ ਸਸਤੀ ਪੈਂਦੀ ਹੈ, ਕਿਉਂਕਿ ਅੱਜ ਕੱਲ੍ਹ ਤਾਂ ਮਸ਼ੀਨੀ ਯੁੱਗ ਹੈ, ਮਿੰਟਾਂ 'ਚ ਚੀਜ਼ਾਂ ਤਿਆਰ ਹੋ ਜਾਂਦੀਆਂ।
ਹੋ ਜਾਂਦੀ ਹੈ।
ਉਹਦਾ ਨੁਕਸਾਨ ਹੋਇਆ ਇਸ ਕਲਾ ਨੂੰ?
ਹਾਂ, ਹੁੰਦਾ ਹੈ ਨੁਕਸਾਨ ਤੋਂ, ਬਸ ਥੋੜ੍ਹੀ ਬਹੁਤ ਬੱਚਤ ਹੁੰਦੀ ਹੈ ਇਹਦੇ 'ਚ, ਜ਼ਿਆਦਾ ਨਹੀਂ ਹੁੰਦੀ ਨਹੀਂ।
ਜ਼ਿਆਦਾ ਬਚਤ ਨਹੀਂ।
ਹਾਂ।
ਤੇ ਪਰ ਹੁਣ ਤੁਹਾਡੇ ਬੱਚੇ ਆ- ਆਉਂਦੇ ਆ, ਕਰਦੇ ਆ, ਸਿੱਖਦੇ ਆ ਇਹ ਕੰਮ ਕਿ ਨਹੀਂ?
ਨਹੀਂ ਸਿੱਖਦੇ ਆ।
ਉਹ ਨਹੀਂ ਸਿੱਖਦੇ ਨਾ।
ਨਾ, ਕੰਮ ਹੀ ਨਹੀਂ ਰਿਹਾ ਇਹ, ਕਿੱਥੋਂ ਸਿੱਖਣਗੇ?
ਅੱਛਾ, ਆਮ ਗ੍ਰਾਹਕਾਂ ਨੂੰ ਇਹਦਾ ਫਾਇਦਾ ਮਿਲ ਜਾਂਦਾ ਹੈ ਕਿ ਉਹ ਚੀਜ਼ ਬਾਜ਼ਾਰ ਨਾਲੋਂ ਸਸਤੀ ਮਿਲ ਜਾਂਦੀ ਹੈ?
ਹਾਂ ਹਾਂ, ਮਿਲ ਜਾਂਦਾ ਹੈ।
ਕਿਉਂ ਬਾਜ਼ਾਰ ਤੋਂ ਇੱਥੇ ਸਸਤੀ ਮਿਲਦੀ ਹੈ।
ਇੱਕ ਤਾਂ ਬਾਜ਼ਾਰ ਨਾਲੋਂ ਚੀਜ਼ ਸਸਤੀ ਮਿਲ ਜਾਂਦੀ ਹੈ ਔਰ ਇੱਕ ਇਹਨਾਂ ਦਾ ਵੀ ਰੋਜ਼ਗਾਰ ਜਿਹੜਾ ਹੈ ਉਹ ਚੱਲਦਾ ਰਹਿੰਦਾ ਹੈ। ਇਸੀ ਕਾਰਨ ਲੋਕ ਵੀ ਆ ਕੇ ਇੱਥੋਂ ਖਰੀਦਦਾਰੀ ਕਰ ਰਹੇ ਨੇ। ਪਰ ਦੱਸ ਦਈਏ ਕਿ ਲੁਹਾਰਾਂ ਦਾ ਕਿੱਤਾ ਕਿਤੇ ਨਾ ਕਿਤੇ ਹੁਣ ਵਾਂਝਾ ਹੁੰਦਾ ਜਾ ਰਿਹਾ ਹੈ, ਖੁੰਝਦਾ ਜਾ ਰਿਹਾ ਹੈ, ਕਿਉਂਕਿ ਮਸ਼ੀਨੀ ਯੁੱਗ ਹੈ, ਹਰ ਚੀਜ਼ ਮਿੰਟਾਂ ਸਕਿੰਟਾਂ ਦੇ ਵਿੱਚ ਤਿਆਰ ਹੋ ਜਾਂਦੀ ਹੈ। ਅੱਜ ਕੱਲ੍ਹ ਦਾ ਵੈਸੇ ਮਸ਼ੀਨੀ ਯੁੱਗ ਹੈ, ਸਕਿੰਟਾਂ ਦੇ ਵਿੱਚ ਚੀਜ਼ਾਂ ਤਿਆਰ ਹੋ ਜਾਂਦੀਆਂ ਨੇ। ਤੇ ਇੱਥੇ ਅ, ਇੱਕ ਵੀਰਾ ਜੀ ਜਿਹੜੇ ਖਰੀਦਣ ਆਏ ਹੈ। ਵੀਰਾ ਜੀ, ਕੀ ਚੀਜ਼ ਹੈ ਜੀ ਖਰੀਦੀ?
ਇਹ ਕੁੰਡੀ ਆ ਭਾਜੀ, ਅਸੀਂ ਮਿਹਨਤ ਮਜ਼ਦੂਰੀ ਕਰੀਦੀ ਆ, ਪੇਟੀਆਂ ਚੱਕੀ ਦੀਆਂ ਟਰਾਂਸਪੋਰਟ ਤੇ, ਤੇ ਉਹਦੇ ਲਈ ਈਜ਼ੀ ਚੱਕੀ ਜਾਂਦੀਆਂ ਭਾਜੀ।
ਵੈਸੇ ਤਾਂ ਅੱਜ ਕੱਲ੍ਹ ਨਾ ਮਸ਼ੀਨੀ ਯੁੱਗ ਹੈ, ਇਹ ਚੀਜ਼ਾਂ
ਮਸ਼ੀਨ ਮਸ਼ੀਨੀ ਯੁੱਗ ਤਾਂ ਹੈ, ਪਰ ਜਿਹੜਾ ਕੰਮ ਭਾਈ ਹੱਥ ਨਾਲ ਹੋਣਾ ਉਹ ਹੱਥ ਨਾਲ ਹੀ ਹੋਣਾ ਵਾ।
ਰੋਜ਼ਗਾਰ ਚੱਲਦਾ ਰਹੇ।
ਰੋਜ਼ਗਾਰ ਚੱਲਦਾ ਰਹਿੰਦਾ, ਇਹਨਾਂ ਨੂੰ ਵੀ ਰੱਬ ਨੇ ਰੋਟੀ ਰਿਜ਼ਕ ਲਾਇਆ ਹੋਇਆ, ਵਿਚਾਰੇ ਮਿਹਨਤ ਕਰਦੇ, ਗਰਮੀ ਸਰਦੀ ਨਹੀਂ ਦੇਖਦੇ ਭਾਈ ਇਹ।
ਬਿਲਕੁਲ। ਅੱਛਾ, ਆਪਾਂ ਨੂੰ ਹੀ ਲੋੜ ਸਰ ਜਾਂਦੀ ਹੈ, ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਹੈ ਮਿਲ ਜਾਂਦੀ ਹੈ। ਇਹ ਬਾਜ਼ਾਰੋਂ ਸਸਤੀ ਮਿਲ ਜਾਂਦੀ, ਥੋੜੀ ਮਹਿੰਗੀ ਹੈ,
ਹਾਂਜੀ, ਸਸ- ਸਸਤੀ ਹੈ, ਸਸਤੀ ਹੈ ਭਾਈ, ਪੰਜਾਹ ਰੁਪਏ ਦੀ ਆ, ਕੋਈ ਨਹੀਂ। ਇਹਦੇ ਨਾਲ ਸਾਡੇ ਹੱਥ ਤੇ ਛਾਲੇ ਪੈਣੋਂ ਬਚ ਜਾਂਦੇ ਆ ਭਾਈ, ਜ਼ੋਰ ਘੱਟ ਲੱਗਦਾ ਇਹਦੇ ਨਾਲ, ਇਹਨਾਂ ਦਾ ਰੋਜ਼ਗਾਰ ਚੱਲਦਾ ਭਾਈ।
ਤੇ ਇਹਨਾਂ ਦਾ ਰੋਜ਼ਗਾਰ।
ਹਾਂਜੀ।
Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.